ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਗਰੀਬ ਨਵਾਜ ਸ਼ਬਦ ਗੁਰੂ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਕੀ ਆਤਮਿਕ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ ਜੀ, ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਔਰ ਜੋ ਆਪਾਂ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਵਿਚਾਰ ਕਰ ਰਹੇ ਸਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹਨਾਂ ਦੀ ਸਗਾਈ ਪਿੰਡ ਪੱਖੋਕੇ ਰੰਧਾਵਾ, ਉਸ ਨਗਰ ਵਿੱਚ ਕਰ ਦਿੱਤੀ ਜਾਂਦੀ ਹੈ। ਸੋ ਇਸ ਜਿਹੜੀ ਖੁਸ਼ਖਬਰੀ ਸੀ, ਸਾਰੀ ਤਲਵੰਡੀ ਸਤਿਕਾਰਯੋਗ ਮਹਿਤਾ ਕਲਿਆਣ ਦਾਸ ਜੀ ਦੇ ਘਰ ਭੇਜ ਦਿੱਤੀ ਜਾਂਦੀ ਹੈ। ਜਿਸ ਵੇਲੇ ਗੁਰਮਾਤਾ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਨੇ ਖਬਰ ਸੁਣੀ ਕਿ ਮੇਰੇ ਪੁੱਤਰ ਦੀ ਕੁੜਮਾਈ ਹੋ ਗਈ ਹੈ, ਸਗਾਈ ਹੋ ਗਈ ਹੈ, ਤਾਂ ਉਹਨਾਂ ਦਾ ਮਨ ਬਹੁਤ ਖੁਸ਼ ਹੋਇਆ, ਜਿਵੇਂ ਉਸ ਨੂੰ ਨੌ ਨਿਧਾਂ ਨੌ ਖਜ਼ਾਨੇ ਪ੍ਰਾਪਤ ਹੋ ਗਏ ਹੋਣ।
ਗੁਰੂ ਮਾਤਾ ਜੀ ਹੱਥ ਦੇ ਵਿੱਚ ਮਠਿਆਈ ਲੈ ਕੇ ਨਿਕਲੇ ਨੇ। ਉਹਨਾਂ ਨੇ ਖਬਰ ਦੇਣ ਵਾਲੇ ਵਿਅਕਤੀ ਦਾ ਮੂੰਹ ਮਿੱਠਾ ਕਰਵਾ ਦਿੱਤਾ ਤੇ ਬੋਲੇ, ਭਾਈ, ਮੈਂ ਮੁੜ ਮੁੜ ਕੇ ਵਾਰੇ ਵਾਰੇ ਜਾਵਾਂ। ਅਤੇ ਉਹਨਾਂ ਨੇ ਖਬਰ ਦੇਣ ਵਾਲੇ ਨੂੰ, ਭਾਵ ਜਿਹੜੇ ਲਾਗੀ ਨੂੰ ਭੇਜਿਆ ਗਿਆ ਸੀ, 5 ਰੁਪਈਏ ਸਰੋਪਾ ਪਹਿਨਾਇਆ, 5 ਰੁਪਈਏ ਦਿੱਤੇ, ਨਾਲ ਸਰੋਪਾ ਦਿੱਤਾ। ਪਰਿਵਾਰ ਦੀਆਂ ਜਿਹੜੀਆਂ ਔਰਤਾਂ ਨੂੰ ਸੱਦ ਕੇ ਉਹਨਾਂ ਨੇ ਖੁਸ਼ੀ ਦੇ ਜਿਹੜੇ ਗੀਤ ਗਾਉਣੇ ਸ਼ੁਰੂ ਕੀਤੇ, ਮਨ ਭਾਉਂਦੇ ਖੁਸ਼ੀ ਦੇ ਗੀਤ ਗਾਏ। ਤਾਂ ਕਵੀ ਲਿਖਦਾ, ਕਾਲੂ ਨੇ ਬਾਤ ਸੁਣੀ ਹਰਖਿਓ ਘਨਘੋਰ ਤੇ ਮੋਰ ਮਨੋ ਸੁਖ ਪਾਈ। ਜਾਚਕ ਜਾਚਤ ਦੇ ਮਨ ਭਾਵਤ ਲੇਤ ਅਸੀਸ ਭਨੰਤ ਵਧਾਈ। ਕਾਲੂ ਨੇ ਬਾਤ ਸੁਣੀ ਹਰਖਿਓ ਘਨਘੋਰ ਤੇ ਮੋਰ ਮਨੋ ਸੁਖ ਪਾਈ। ਕਹਿੰਦੇ ਜਦੋਂ ਕਾਲੂ ਜੀ ਨੇ, ਸਤਿਕਾਰਯੋਗ ਪਿਤਾ ਜੀ ਨੇ ਸਮਾਚਾਰ ਸੁਣਿਆ ਵੀ ਨਾਨਕ ਦੀ ਕੁੜਮਾਈ ਕਰ ਦਿੱਤੀ ਗਈ ਹੈ, ਸੰਗਾਈ ਹੋ ਗਈ ਹੈ, ਤੇ ਕਹਿੰਦੇ ਪ੍ਰਸੰਨ ਬੜੇ ਹੋਏ। ਤੇ ਕਿਵੇਂ ਪ੍ਰਸੰਨ ਹੋਏ? ਕਹਿੰਦੇ ਘਨਘੋਰ ਤੇ ਮੋਰ ਮਨੋ ਸੁਖ ਪਾਈ। ਘਨਘੋਰ ਕਹਿੰਦੇ ਜਿਵੇਂ ਬੱਦਲਾਂ ਦੀ ਆਵਾਜ਼ ਸੁਣ ਕੇ, ਮੋਰ ਮਨੋ ਸੁਖ ਪਾਈ, ਕਹਿੰਦੇ ਜਿਹੜਾ ਮੋਰ ਜਿਹੜਾ ਉਹ ਬੱਦਲਾਂ ਦੀ ਆਵਾਜ਼ ਸੁਣ ਕੇ ਬੜਾ ਪ੍ਰਸੰਨ ਹੁੰਦਾ ਹੈ। ਪ੍ਰਸੰਨਤਾ ਪ੍ਰਾਪਤ ਕੀਤੀ। ਜਾਚਕ ਜਾਚਤ ਦੇ ਮਨ ਭਾਵਤ ਲੇਤ ਅਸੀਸ। ਜਦੋਂ ਸਾਰੇ ਨਗਰ ਵਿੱਚ ਇਹ ਖਬਰ ਫੈਲ ਗਈ ਨਾ, ਤਲਵੰਡੀ ਦੇ ਵਿੱਚ, ਕਿ ਨਾਨਕ ਦੀ ਕੁੜਮਾਈ ਸੰਗਾਈ ਕਰ ਦਿੱਤੀ ਗਈ ਆ, ਤੇ ਮੰਗਤੇ ਮੰਗਦੇ ਸਨ, ਘਰ ਆ ਰਹੇ ਸਨ, ਤੇ ਘਰ ਵਾਲੇ ਉਹਨਾਂ ਦੇ ਮਨ ਭਾਉਂਦਿਆ ਮੂੰਹ ਮੰਗਿਆ ਦਾਨ ਦੇ ਕੇ ਅਸੀਸਾਂ ਲੈਂਦੇ ਨੇ। ਲੋਕ ਵਧਾਈਆਂ ਦੇ ਰਹੇ ਨੇ, ਵਧਾਈਆਂ ਦੇ ਸ਼ਬਦ ਉਚਾਰਦੇ ਸਨ। ਅੰਗਨ ਮੈਂ ਅੰਗਨਾ ਸੋ ਉਮੰਗ ਦੁਕੂਲ ਅਕਲੰਦ ਸੋ ਛਬ ਛਾਈ। ਕਹਿਣ ਲੱਗੇ, ਉਤਸ਼ਾਹ ਸਹਿਤ ਕੱਪੜਿਆਂ ਤੇ ਗਹਿਣਿਆਂ ਨਾਲ ਸਜੀਆਂ ਹੋਈਆਂ ਇਸਤਰੀਆਂ ਦੇ ਸਦਕਾ ਵਿਹੜੇ ਵਿੱਚ ਸੁੰਦਰਤਾ ਛਾਈ ਹੋਈ ਸੀ। ਸਰੀਕੇ ਦੀਆਂ ਇਸਤਰੀਆਂ ਧੰਨ ਗੁਰੂ ਨਾਨਕ ਦੇਵ ਜੀ ਨੂੰ ਅਵਤਾਰ ਦਾ ਰੂਪ ਜਾਣ ਕੇ ਬੈਠੀਆਂ ਇਸ ਤਰ੍ਹਾਂ ਗਾਉਂਦੀਆਂ ਸਨ। ਬੇਦੀਆਂ ਦੀ ਕੁੱਲ ਨਾਲ ਧਰਮ ਦਾ ਸੰਬੰਧ ਪੱਕਾ ਹੋ ਗਿਆ ਹੁਣ। ਸੱਚ ਸਰੂਪ ਕਾਲੂ ਜੀ ਦੇ ਸੁਪੁੱਤਰ ਨੇ ਸਾਰੀ ਜਿਹੜੀ ਕੁੱਲ ਹੈ, ਉਹ ਪਵਿੱਤਰ ਕਰ ਦਿੱਤੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕੇ ਖਬਰ ਘੱਲ ਦਿੱਤੀ ਗਈ, ਉੱਥੇ ਵੀ ਖਬਰ ਪਹੁੰਚਾ ਦਿੱਤੀ ਗਈ। ਉਹ ਤੁਰੰਤ ਆ ਗਏ। ਉਹ ਲਾਗ ਲੈ ਕੇ ਜੋ ਕੁਝ ਉਹਨਾਂ ਨਾਲ ਦੇਣਾ ਬਣਦਾ ਸੀ ਨਾਨਕਿਆਂ ਦਾ, ਉਹ ਆ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਤੇ ਪਿਤਾ ਰਾਮਾ, ਭਾਵ ਗੁਰੂ ਜੀ ਦੇ ਨਾਨਾ ਜੀ ਦਾ ਨਾਮ ਸੀ ਭਾਈ ਰਾਮਾ ਜੀ।
ਵਡਿਆਈ ਯੋਗ ਮਾਮਾ ਜਿਸ ਦਾ ਨਾਂ ਸੀ ਕ੍ਰਿਸ਼ਨਾ ਅਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਮਾਤਾ ਦੇ ਮਾਂ ਭਾਵ ਕਿ ਜਿਹੜੀ ਨਾਨੀ ਸੀ, ਉਹਦਾ ਨਾਂ ਸੀ ਮਾਤਾ ਭਰਾਈ। ਹੁਣ ਮਾਮਾ ਕ੍ਰਿਸ਼ਨਾ ਜੀ, ਮਾਤਾ ਨਾਨੀ ਭਰਾਈ ਹੈ, ਜਿਹਦਾ ਨਾਂ ਭਰਾਈ ਜੀ ਹੈ, ਨਾਨਾ ਰਾਮਾ ਜੀ। ਕਹਿੰਦੇ ਸਾਰੇ ਸ਼ਗਨ ਦੀ ਖਬਰ ਸੁਣ ਕੇ ਤਲਵੰਡੀ ਪਹੁੰਚ ਜਾਂਦੇ ਆ। ਸਾਰਿਆਂ ਨੇ ਮਿਲ ਕੇ ਇਸ ਉਸਤਤ ਨੂੰ ਬਹੁਤ ਸੋਹਣਾ ਬਣਾ ਦਿੱਤਾ। ਉਹਨਾਂ ਪ੍ਰਸੰਨ ਚਿੱਤ ਹੋ ਕੇ ਕੁਲ ਦੀ ਉੱਤਮ ਰੀਤ ਨਿਭਾਈ। ਸਭਨਾਂ ਨੂੰ ਮਿਲ ਕੇ ਕਾਲੂ ਨੇ ਕਿਹਾ ਵੀ ਹੁਣ ਦੇਰੀ ਛੱਡੋ ਤੇ ਆਪਾਂ ਹੁਣ ਸਾਰੇ ਰਲ ਕੇ ਛੇਤੀ ਸੁਲਤਾਨਪੁਰ ਚੱਲੀਏ। ਸੁਲਤਾਨਪੁਰ ਚੱਲਣ ਦੀ ਤਿਆਰੀ ਕੀਤੀ ਜਾਵੇ। ਚੱਲ ਕੇ ਥੈਲੀ ਚੋਂ ਰੁਪਈਏ ਖਰਚ ਕੇ, ਭਾਵ ਕਿ ਜੋ ਆਪਾਂ ਨਾਨਕ ਦੇ ਵਿਆਹ ਦੇ ਲਈ ਪੈਸੇ ਇਕੱਠੇ, ਧਨ ਇਕੱਠਾ ਕੀਤਾ ਹੈ, ਉਹ ਹੁਣ ਆਪਾਂ ਜੋ ਕੁਝ ਬਣਾਉਣਾ ਉਹ ਧਨ ਖਰਚਣਾ ਕਰੀਏ। ਛੇਤੀ ਨਾਲ ਪੰਧ ਉੱਤੇ ਪੈਰ ਧਰੀਏ, ਭਾਵ ਕਿ ਛੇਤੀ ਨਾਲ ਤੁਰਨਾ ਕਰੀਏ, ਦੇਰੀ ਨਾ ਕਰੀਏ। ਇਉਂ ਆਖ ਕੇ ਸਭਨਾਂ ਨੇ ਸਮਾਨ ਸੰਭਾਲਿਆ ਤੇ ਗੱਡੇ ਨੂੰ ਬਲਦ ਜੋੜ ਦਿੱਤੇ ਆ। ਕਾਲੂ ਜੀ ਅਤੇ ਲਾਲੂ ਦੋਨਾਂ ਭਰਾਵਾਂ ਨੇ ਤਿਆਰੀ ਕਰ ਲਈ। ਉਹ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਕੀਤੇ ਉਪਕਾਰਾਂ ਦਾ ਕਥਨ ਕਰ ਰਹੇ ਸਨ। ਉਹਨਾਂ ਦੇ ਹਿਰਦਿਆਂ ਅੰਦਰ ਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਜਾਗੀ ਹੋਈ ਸੀ। ਕਿਵੇਂ? ਕਹਿੰਦੇ ਜਿਵੇਂ ਭੌਰ ਦੇ ਅੰਦਰ ਭੰਵਰਾ ਹੁੰਦਾ ਹੈ, ਭੰਵਰੇ ਦੇ ਅੰਦਰ ਕੰਵਲ ਫੁੱਲ ਨਾਲ ਪ੍ਰੇਮ ਜਾਗਿਆ ਹੁੰਦਾ ਹੈ। ਕਹਿੰਦੇ ਜਦੋਂ ਚੱਲੇ ਜਬੇ ਸੁਲਤਾਨਪੁਰ ਦਵਾਦਸ ਸਭ ਨਰ ਨਾਰ। ਦਵਾਦਸ ਕਹਿੰਦੇ ਹੋਇਆ ਕਿ ਜਦੋਂ ਸੁਲਤਾਨਪੁਰ ਨੂੰ ਤੁਰ ਤਾਂ ਸਾਰੇ ਨਰ ਨਾਰੀਆਂ ਦੀ ਗਿਣਤੀ ਕਿੰਨੀ ਸੀ? ਦਵਾਦਸ, 2 ਪਲੱਸ 10, 12। 12 ਜਣੇ ਸਨ ਸਾਰੇ। ਮਾਤਲ ਨਾਨੇ ਹਰਖ ਮਨ ਔਰ ਦਾਸ ਸੁਖਕਾਰ। ਤੇ ਜਿਨ੍ਹਾਂ ਦੇ ਵਿੱਚ ਪ੍ਰਸੰਨ ਚਿੱਤ ਵਾਲੇ ਮਾਮੇ ਤੇ ਨਾਨੇ ਅਤੇ ਸੁੱਖ ਦੇਣ ਵਾਲੇ ਨੌਕਰ ਵੀ ਨਾਲ ਸਨ। ਤਦੋਂ ਕਹਿੰਦੇ ਕਾਲੂ ਜੀ ਰਾਏ ਬੁਲਾਰ ਦੇ ਘਰ ਗਏ ਨੇ ਤੇ ਕੋਲ ਜਾ ਕੇ ਬੋਲੇ ਕਿ ਰਾਏ ਜੀ, ਮੇਰਾ ਪੁੱਤਰ ਨਾਨਕ ਜੋ ਤੁਹਾਡਾ ਸੇਵਕ ਹੈ, ਉਹਦੀ ਮੰਗਣੀ ਹੋ ਗਈ ਆ ਤੇ ਮੈਨੂੰ ਸੱਦਿਆ ਗਿਆ ਹੈ। ਜੇਕਰ ਤੁਹਾਡੀ ਆਗਿਆ ਹੋਵੇ ਤਾਂ ਅਸੀਂ ਉੱਥੇ ਧਨ ਖਰਚਣ ਲਈ ਜਾਂਦੇ ਹਾਂ। ਕਾਲੂ ਦੀ ਗੱਲ ਸੁਣ ਕੇ ਰਾਏ ਬੁਲਾਰ ਨੇ ਕਿਹਾ, ਹੇ ਕਾਲੂ, ਇਸ ਪ੍ਰਕਾਰ ਅਯੋਗ ਗੱਲ ਨਾ ਆਖ। ਹੁਣ ਅਯੋਗ ਉਹਨਾਂ ਨੇ ਕੀ ਕਿਹਾ, ਸੁਣਿਓ। ਕਹਿੰਦੇ ਤੂੰ ਵੇਖ, ਕਹਿ ਰਿਹਾ ਵੀ ਨਾਨਕ ਤੇਰਾ ਸੇਵਕ। ਕਹਿੰਦੇ ਬਹੁਤ ਤੂੰ ਅਯੋਗ ਗੱਲ ਕਹੀ ਹੈ। ਨਾਨਕ ਮੇਰਾ ਸੇਵਕ ਨਹੀਂ, ਮੇਰਾ ਮਾਲਕ ਹੈ।
ਹੁਣ ਕਾਲੂ ਜੀ ਨੂੰ ਕਹਿ ਰਹੇ ਨੇ ਰਾਏ ਬੁਲਾਰ, ਰਾਏ ਬੁਲਾਰ ਨੂੰ ਜਾ ਕੇ ਨਾ ਵੀ ਤੇਰੇ ਸੇਵਕ ਦੀ, ਨਾਨਕ ਦੀ ਮੰਗਣੀ ਹੋ ਗਈ ਹੈ, ਜੇ ਤੁਹਾਡੀ ਆਗਿਆ ਹੋਵੇ ਤਾਂ ਅਸੀਂ ਸੁਲਤਾਨਪੁਰ ਜਾਣਾ ਕਰੀਏ। ਤਾਂ ਰਾਏ ਬੁਲਾਰ ਨੇ ਇਸ ਗੱਲ ਦਾ ਹਰਖ ਕੀਤਾ ਕਿ ਕਾਲੂ, ਤੈਨੂੰ ਇਸ ਤਰ੍ਹਾਂ ਇਹ ਅਯੋਗ ਜਿਹੜੀ ਗੱਲ ਹੈ, ਇਹ ਕਹਿਣੀ ਨਹੀਂ ਬਣਦੀ। ਕਿਉਂ? ਕਿਉਂਕਿ ਨਾਨਕ ਨੂੰ ਤਾਂ ਮੇਰਾ ਮਾਲਕ ਜਾਣ, ਉਹ ਮੇਰਾ ਮਾਲਕ ਹੈ, ਮੇਰਾ ਸੇਵਕ ਨਹੀਂ, ਮੇਰਾ ਮਾਲਕ ਹੈ, ਮੇਰਾ ਮੁਰਸ਼ਿਦ ਹੈ, ਤੇ ਮੈਨੂੰ ਤਾਂ ਉਸ ਦੇ ਦਾਸ ਦੀ ਥਾਂ ਸਮਝਣਾ ਕਰੋ। ਬੇਸ਼ੱਕ ਮੈਂ ਉਮਰਾਂ ਵਿੱਚ ਬਹੁਤ ਵੱਡਾ, ਪਰ ਨਾਨਕ ਜਿਹੜਾ ਨਾ ਉਹ ਮੇਰਾ ਮਾਲਕ ਹੈ, ਮੈਂ ਉਹਦਾ ਦਾਸ ਹੈ। ਜੇਕਰ ਗੁਰੂ ਨਾਨਕ ਜੀ ਮੇਰੇ ਉੱਤੇ ਕਿਰਪਾ ਕਰ ਦੇਣ ਤਾਂ ਇਹੋ ਇੱਛਾ ਮੇਰੇ ਮਨ ਵਿੱਚ ਟਿਕੀ ਹੈ। ਫਿਰ ਅਜਿਹੀ ਗੱਲ ਨਾ ਆਖੀਂ ਜਿਸ ਤਰ੍ਹਾਂ ਦਾ ਤੂੰ ਹੁਣ ਕਿਹਾ। ਅਣਜਾਣ ਹੋ ਕੇ ਤੂੰ ਆਖ ਦਿੱਤੀ, ਚਲੋ ਠੀਕ ਹੈ, ਪਰ ਅੱਗੇ ਤੋਂ ਇੱਦਾਂ ਦੀ ਗੱਲ ਨਾ ਕਹੀਂ ਤੂੰ। ਜਿਸ ਨੂੰ ਆਪਣਾ ਤੂੰ ਪੁੱਤਰ ਸਮਝਦਾ, ਉਹਦੀ ਵਡਿਆਈ ਨੂੰ ਤੂੰ ਅਜੇ ਤੱਕ ਵੀ ਨਹੀਂ ਸਮਝ ਸਕਿਆ। ਰਾਏ ਬੁਲਾਰ ਜੀ ਸਤਿਕਾਰਯੋਗ ਕਲਿਆਣ ਦਾਸ ਮਹਿਤਾ ਜੀ ਨੂੰ ਸਮਝਾ ਰਹੇ ਨੇ, ਕਹਿੰਦੇ ਤੂੰ ਆਪਣੇ ਪੁੱਤਰ ਦੀ ਅਜ਼ਮਤ ਨੂੰ, ਉਹਦੀ ਵਡਿਆਈ ਨੂੰ ਤੂੰ ਅਜੇ ਵੀ ਨਹੀਂ ਜਾਣਦਾ, ਜਿਸ ਦੀ ਆਗਿਆ ਤਿੰਨੇ ਲੋਕ ਮੰਨਦੇ ਹਨ। ਕਹਿੰਦੇ ਹੁਣ ਤੁਸੀਂ ਜਾਓ, ਹੁਣੇ ਸੁਲਤਾਨਪੁਰ ਜਾ ਕੇ, ਉੱਥੇ ਜਾ ਕੇ ਜੋ ਵੀ ਤੁਸੀਂ ਖਰੀਦਣਾ ਖਰੀਦਣਾ ਕਰੋ ਤੇ ਗੁਰੂ ਨਾਨਕ ਜੀ ਨੂੰ ਮਿਲ ਕੇ ਤੂੰ ਕਿਤੇ ਵੇਖੀਂ ਮਾੜੇ ਬੋਲ ਨਾ ਬੋਲੀਂ। ਵੇਖੋ, ਜਦੋਂ ਵੀ ਰਾਏ ਬੁਲਾਰ ਦੇ ਕੋਲ ਮਹਿਤਾ ਕਲਿਆਣ ਦਾਸ ਜੀ ਆਉਂਦੇ ਨੇ ਤੇ ਰਾਏ ਬੁਲਾਰ ਜੀ ਉਸੇ ਵੇਲੇ ਗੱਲ ਜ਼ਰੂਰ ਸਮਝਾਉਂਦੇ ਨੇ ਕਿ ਕਾਲੂ ਵੇਖ, ਤੇਰਾ ਸੁਭਾਅ ਕਰੜਾ ਹੈ ਤੇ ਤੂੰ ਨਾਨਕ ਨੂੰ ਮਿਲੇ ਤੇ ਕਿਤੇ ਮੰਦੇ ਬੋਲ ਨਾ ਉਹਨੂੰ ਬੋਲੀਂ। ਹਰ ਵਾਰ ਸਮਝਾਉਂਦੇ ਨੇ। ਇਹ ਗੱਲ ਸੁਣ ਕੇ ਕਾਲੂ ਜੀ ਨੇ ਆਖਿਆ, ਹੇ ਰਾਜੇ, ਹੇ ਰਾਏ ਬੁਲਾਰ ਜੀ, ਰਾਏ ਜੀ, ਤੁਸੀਂ ਆਪਣੇ ਮਨ ਵਿੱਚ ਥੋੜ੍ਹਾ ਜਿਹਾ ਵੀ ਸ਼ੰਕਾ ਨਾ ਕਰੋ, ਭਲੇ ਬਚਨ ਆਖੋ ਤੇ ਸੁਖ ਕਲਿਆਣ ਭਰਪੂਰ ਆਗਿਆ ਦੇਣੀ ਕਰੋ। ਰਾਏ ਬੁਲਾਰ ਜੀ ਨੇ ਆਖਿਆ, ਕਾਲੂ ਤੂੰ ਬੋਲ ਵਿਗਾੜ ਹੈ, ਇਹ ਤੋਂ ਰੋਕਣ ਲਈ ਹੀ ਮੈਂ ਤੈਨੂੰ ਇਹ ਗੱਲ ਆਖੀ, ਭਾਵ ਕਿ ਤੂੰ ਬੋਲਣ ਲੱਗਿਆ ਮੰਦੇ ਬੋਲ ਬੋਲ ਦਿੰਦਾ ਨਾਨਕ ਨੂੰ, ਇਸ ਕਰਕੇ ਮੈਂ ਤੈਨੂੰ ਇਹ ਗੱਲ ਆਖੀ ਹੈ ਵੀ ਉਹਨੂੰ ਮੰਦੇ ਬੋਲ ਨਾ ਬੋਲੀਂ ਤੂੰ। ਜਦ ਜਿਵੇਂ ਤੂੰ ਇੱਥੇ ਰਹਿੰਦਿਆਂ ਹੋਏ ਲੜਾਈ ਕਰਦਾ ਰਹਿੰਦਾ ਸੀ ਨਾਨਕ ਦੇ ਨਾਲ, ਉੱਥੇ ਜਾ ਕੇ ਕੋਈ ਅਣਉਚਿਤ ਇੱਦਾਂ ਦੀ ਗੱਲ ਨਾ ਆਖੀਂ ਤੂੰ।
ਕਾਲੂ ਜੀ ਨੇ ਕਿਹਾ ਕਿ ਹੇ ਸ੍ਰੇਸ਼ਟ ਮੱਤ ਵਾਲੇ ਸਤਿਕਾਰਯੋਗ ਰਾਏ ਜੀਓ, ਸੁਣੋ, ਤੁਸੀਂ ਮੇਰੇ ਲਈ ਪਰਮੇਸ਼ਰ ਦੀ ਥਾਂ ਹੋ। ਤੁਸੀਂ ਜਾਣਦੇ ਹੋ ਸਾਡਾ ਇੱਕ ਹੀ ਤਾਂ ਪਿਆਰਾ ਪੁੱਤਰ ਹੈ ਨਾਨਕ, ਤੇ ਉਹਨੂੰ ਮਿਲ ਕੇ ਮੈਂ ਮੰਦੇ ਬੋਲ ਕਿਉਂ ਬੋਲਾਂਗਾ? ਰਾਏ ਬੁਲਾਰ ਜੀ ਕਹਿਣ ਲੱਗੇ ਵੀ ਖੁਦਾ ਤੁਹਾਡਾ ਭਲਾ ਕਰੇ, ਤੁਸੀਂ ਜਾ ਕੇ ਇਹ ਸ਼ੁਭ ਕਾਰਜ ਕਰਨਾ ਕਰੋ ਤੇ ਮੇਰੇ ਵੱਲੋਂ ਵੀ ਜਾ ਕੇ ਬਹੁਤ ਪ੍ਰੇਮ ਕਰਨਾ ਤੇ ਕਿਰਪਾ ਦੇ ਘਰ ਸਤਿਗੁਰੂ ਜੀ ਦੇ ਚਰਨ ਪਰਸਣਾ। ਕਮਲ ਜਿਹੇ ਨੇਤਰਾਂ ਵਾਲੇ ਗੁਰੂ ਜੀ ਕੋਲ ਜਾ ਕੇ ਮੇਰੇ ਵੱਲੋਂ ਵੀ ਬਹੁਤ ਪ੍ਰੇਮ ਸਹਿਤ, ਸਤਿਕਾਰ ਸਹਿਤ ਪ੍ਰਣਾਮ ਸਲਾਮ ਕਰਨਾ ਮੇਰੇ ਵੱਲੋਂ। ਨਮਸਕਾਰ ਕਰਕੇ ਰਾਏ ਦੀ ਆਗਿਆ ਮੰਨ ਕੇ ਕਾਲੂ ਜੀ ਉੱਥੋਂ ਚੱਲ ਪਏ ਨੇ। ਫਿਰ ਉਹ ਗੱਡੇ ਤੇ ਸਵਾਰ ਹੋਏ ਤੇ ਸਾਰੇ ਗਮ ਭੁਲਾ ਕੇ ਭਾਵ ਖੁਸ਼ੀ ਖੁਸ਼ੀ ਦੇ ਵਿੱਚ ਤੁਰ ਪਏ ਨੇ ਅਤੇ ਪੁੱਤਰ ਦੇ ਪ੍ਰੇਮ ਦੀ ਡੋਰ ਨਾਲ ਬੱਝੇ ਹੋਏ ਖਿੱਚੇ ਜਾ ਰਹੇ ਨੇ। ਭਾਂਤ ਭਾਂਤ ਦੇ ਖਰਚਾ ਵਸਤੂਆਂ ਦੀ ਧਨ ਇਕੱਠਾ ਕਰਕੇ ਨਾਲ ਲੈ ਲਿਆ। ਦਿਨ ਪ੍ਰਤੀ ਦਿਨ ਉਹ ਵੱਧ ਤੋਂ ਵੱਧ ਸਫ਼ਰ ਤੈਅ ਕਰਦੇ ਨੇ। ਆਪਣੇ ਘਰ ਮਰਾਸੀ ਭਾਵ ਮਰਦਾਨਾ ਜੀ ਸਨ, ਉਹਨਾਂ ਨੂੰ ਨਾਲ ਸੀ, ਜਿਹਦੇ ਬਹੁਤ ਭਾਗ ਜਾਗ ਪਏ, ਭਾਵ ਕਿ ਮਰਦਾਨਾ ਜੀ ਨੂੰ ਵੀ ਨਾਲ ਲੈ ਲਿਆ। ਤਾਂ ਉੱਥੋਂ ਚੱਲੇ ਨੇ, ਅੰਤੋਂ ਫਿਰ ਸੁਲਤਾਨਪੁਰ ਪੁੱਜ ਜਾਂਦੇ ਨੇ। ਸਭ ਇਸਤਰੀ ਪੁਰਸ਼ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਫਿਰ ਸਾਰੇ ਜਣੇ ਗੱਡੇ ਤੋਂ ਉਤਰ ਕੇ ਜੈ ਰਾਮ ਦੇ ਘਰ ਜਾ ਕੇ ਵੜੇ। ਬੇਬੇ ਨਾਨਕੀ ਬੜੇ ਪ੍ਰੇਮ ਸਤਿਕਾਰ ਨਾਲ ਮਿਲੀ ਹੈ। ਮਾਤਾ ਨੇ ਉਸ ਨੂੰ ਗੋਦ ਵਿੱਚ ਲੈ ਕੇ ਸਿਰ ਤੇ ਹੱਥ ਫੇਰਿਆ। ਕਾਲੂ ਜੀ ਦੀ ਪਤੀਵਰਤਾ ਪੁੱਤਰੀ ਬੀਬੇ ਨਾਨਕੀ ਜੀ ਰੂਪਵਾਨ, ਸੁਸ਼ੀਲ, ਸੁੰਦਰ ਤੇ ਗੁਣਾਂ ਨਾਲ ਭਰਪੂਰ ਸੀ। ਉਸਨੇ ਸਭਨਾਂ ਨੂੰ ਮਿਲ ਕੇ ਪ੍ਰਸੰਨਤਾ ਦਿੱਤੀ ਹੈ ਤੇ ਜਿਸ ਪ੍ਰਕਾਰ ਉਚਿਤ ਸੀ ਉਸੇ ਢੰਗ ਦੇ ਨਾਲ ਸਨਮਾਨ ਕੀਤਾ। ਤੇ ਉਸੇ ਵੇਲੇ ਭਾਈਆ ਜੈ ਰਾਮ ਜੀ ਬਾਹਰੋਂ ਆਏ ਨੇ, ਉਸਨੇ ਸਾਰਿਆਂ ਨੂੰ ਮਿਲ ਕੇ ਪ੍ਰਣਾਮ ਕੀਤੀ ਹੈ। ਜਿਉਂ ਹੀ ਗੁਰੂ ਨਾਨਕ ਦੇਵ ਜੀ ਨੇ ਇਹ ਸੁਣਿਆ ਕਿ ਕਾਲੂ ਜੀ ਭਾਵ ਕਿ ਮੇਰੇ ਪਿਤਾ ਜੀ ਆਏ ਨੇ, ਮਾਤਾ ਜੀ ਆਏ ਨੇ, ਸਾਰੇ ਰਿਸ਼ਤੇਦਾਰ ਆਏ ਨੇ, ਨਾਨਾ ਆਇਆ, ਨਾਨੀ ਮਾਮਾ ਸਾਰੇ ਆਏ ਆ, ਉਹ ਤੁਰੰਤ ਉੱਠ ਕੇ ਘਰ ਨੂੰ ਚਲੇ ਗਏ ਤੇ ਜਾ ਕੇ ਪਿਤਾ ਜੀ ਦੇ ਚਰਨ ਕਮਲਾਂ ਉੱਤੇ ਸੀਸ ਧਰ ਦਿੱਤਾ। ਕਾਲੂ ਨੇ ਬਹੁਤ ਅਸੀਸਾਂ ਦਿੱਤੀਆਂ। ਕਾਲੂ ਜੀ ਜੱਫੀ ਪਾ ਪਾ ਕੇ ਪੁੱਤਰ ਦਾ ਮਸਤਕ ਚੁੰਮਦੇ ਨੇ। ਸਾਰੇ ਜਣੇ ਸੁੱਖਾਂ ਦੇ ਘਰ ਭਾਵ ਕਿ ਸਤਿਗੁਰੂ ਜੀ ਦੇ ਮੁਖ ਨੂੰ ਵੇਖਦੇ ਨੇ, ਜਿਨ੍ਹਾਂ ਦੇ ਅੰਗਾਂ ਦੇ ਰੋਮ ਬਹੁਤ ਜ਼ਿਆਦਾ ਪ੍ਰੇਮ ਦੇ ਕਾਰਨ ਖੜੇ ਸਨ। ਸਭ ਉਹਨਾਂ ਦੇ ਨਾਲ ਦਿਲੀ ਰੀਝ ਸਹਿਤ ਪਿਆਰ ਕਰਦੇ ਹਨ।
ਹੁਣ ਮੁਕਤੀ ਦੇ ਦਾਤਾ ਸਤਿਗੁਰੂ ਜੀ ਪੁੱਛਣ ਲੱਗੇ ਐ, ਕਹਿੰਦੇ ਪਿਤਾ ਜੀ ਦੱਸੋ, ਤਲਵੰਡੀ ਦੇ ਵਿੱਚ ਰਾਏ ਬੁਲਾਰ ਦਾ ਸਰੀਰ ਤਾਂ ਅਰੋਗ ਹੈ। ਰਾਏ ਬੁਲਾਰ ਦੀ ਖੈਰ ਸੁੱਖ ਪੁੱਛਦੇ ਨੇ ਸਤਿਗੁਰੂ, ਅਤੇ ਚਿੱਤ ਪ੍ਰਸੰਨਤਾ ਸਹਿਤ ਹੈ। ਤਾਂ ਸਤਿਕਾਰਯੋਗ ਕਾਲੂ ਜੀ ਬੋਲੇ, ਪੁੱਤਰ ਸੁਣ, ਮੇਰੇ ਤਾਂ ਮਨ ਤੋਂ ਇਹ ਗੱਲ ਵਿਸਰੀ ਗਈ ਸੀ ਵੀ ਮੈਂ ਖੁਸ਼ ਹੀ ਇੰਨਾ ਸਾਂ ਕਿ ਮੈਨੂੰ ਗੱਲ ਹੀ ਭੁੱਲ ਗਈ ਕਿ ਰਾਏ ਨੇ ਮੈਨੂੰ ਸੁਨੇਹਾ ਦਿੱਤਾ ਸੀ, ਤੇ ਚੰਗਾ ਕੀਤਾ ਤੂੰ ਮੈਨੂੰ ਯਾਦ ਕਰਵਾ ਦਿੱਤਾ ਹੈ। ਪ੍ਰਭੂ ਦੀ ਕਿਰਪਾ ਨਾਲ ਉੱਥੇ ਸਭ ਆਨੰਦ ਮੰਗਲ ਹੈ। ਉਸ ਪੂਰਨ ਸਮਝ ਵਾਲੇ ਨੇ ਤੈਨੂੰ ਅਤੀ ਪ੍ਰੇਮ ਸਹਾਇਤ ਬਹੁਤ ਪ੍ਰਣਾਮ ਕਰ ਲਿਆ। ਭਾਵ ਕਿ ਰਾਏ ਬੁਲਾਰ ਨੇ, ਹੇ ਪੁੱਤਰ, ਰਾਏ ਬੁਲਾਰ ਨੇ ਤੈਨੂੰ ਬੜਾ ਪ੍ਰੇਮ ਦੇ ਨਾਲ, ਅਧੀਨਗੀ ਦੇ ਨਾਲ ਤੈਨੂੰ ਸਤਿਕਾਰ ਸਹਿਤ ਪ੍ਰਣਾਮ ਘੱਲਿਆ ਹੈ। ਤੇ ਉਸਨੇ ਆਖਿਆ ਹੈ ਕਿ ਜਿਸ ਦੇ ਦਰਸ਼ਨਾਂ ਦੀ ਮੈਨੂੰ ਦਿਨੇ ਰਾਤ ਲਾਲਸਾ ਰਹਿੰਦੀ ਹੈ, ਉਹਨਾਂ ਭਾਵ ਗੁਰੂ ਜੀ ਦੇ ਪ੍ਰੇਮ ਨਾਲ ਚਰਨ ਪਰਸਣਾ। ਆਪਣੇ ਪਿਆਰੇ ਰਾਏ ਬੁਲਾਰ ਦਾ ਸੰਦੇਸ਼ਾ ਸੁਣ ਕੇ ਫਿਰ ਉਹ ਉੱਠੇ, ਦੋਵੇਂ ਹੱਥ ਜੋੜ ਕੇ ਮਾਤਾ ਜੀ ਦੇ ਕੋਲ ਗਏ ਤੇ ਉਹਨਾਂ ਦੋਨਾਂ ਚਰਨਾਂ ਤੇ ਮਸਤਕ ਧਰ ਦਿੱਤਾ। ਮੇਰੇ ਸਤਿਗੁਰੂ ਨੇ ਮਾਤਾ ਜੀ ਦੇ ਚਰਨ ਪਰਸਣੇ ਕੀਤੇ ਆ। ਮਾਤਾ ਨੇ ਸਤਿਗੁਰੂ ਜੀ ਦੀ ਬਾਂਹ ਫੜ ਕੇ ਉਹਨਾਂ ਨੂੰ ਗਲ ਦੇ ਨਾਲ ਲਾ ਲਿਆ, ਕਿਉਂਕਿ ਸਮਾਂ ਇੰਨਾ ਚੱਕਰ ਹੋ ਗਿਆ ਸੀ ਸਤਿਗੁਰੂ ਨੂੰ ਵਿਛੜਿਆ ਮਾਤਾ ਦੇ ਨਾਲੋਂ। ਤੇ ਮਾਤਾ ਨੇ ਉੱਠ ਕੇ ਸਤਿਗੁਰੂ ਜੀ ਨੇ ਆਪਣੇ ਸੀਨੇ ਨਾਲ ਲਾਇਆ। ਅੱਖਾਂ ਵਿੱਚ ਹੰਝੂ ਵਗ ਤੁਰੇ ਐ, ਗਿੱਲੀਆਂ ਅੱਖਾਂ ਤੋਂ ਹੰਝੂ ਡਿੱਗੇ ਤੇ ਸੀਨਾ ਖੁਸ਼ੀ ਨਾਲ ਭਰਪੂਰ ਹੋ ਜਾਣ ਕਰਕੇ ਸੀਤਲ ਹੋ ਗਿਆ। ਮਾਤਾ ਜੀ ਨੇ ਪੁੱਤਰ ਦਾ ਮੁਖੜਾ, ਜੋ ਕਿ ਸੁੰਦਰਤਾ ਦਾ ਘਰ ਸੀ, ਉਸ ਨੂੰ ਵੇਖਿਆ ਤੇ ਉਤਸਵ ਦਾ ਸ਼ੁਭ ਸਮਾਂ ਜਾਣ ਭਾਵ ਸੋਚ ਕੇ ਉਹਨਾਂ ਹੰਝੂ ਆਉਣੋਂ ਰੋਕ ਲਏ, ਮਨ ਭਰ ਆਇਆ। ਤਾਂ ਦੈਵ ਪ੍ਰਭਾਵੇ ਕੀਨ ਵਿਯੋਗਨ, ਨੈ ਮੁਝ ਸੁਖ ਦੇ ਸੁਤ ਸੰਜੋਗਣ। ਹੁਣ ਮਾਤਾ ਜੀ ਬੋਲੇ, ਕਹਿੰਦੇ ਦੈਵ ਪ੍ਰਭਾਵ ਹੈ ਕੀਨ ਵਿਜੋਗਣ, ਵੀ ਜਿਹੜੀ ਤਕਦੀਰ ਹੈ, ਕਹਿੰਦੇ ਤਕਦੀਰ ਦੀ ਚਾਲ ਨੇ ਤਾਂ ਮੈਨੂੰ ਵਿਜੋਗਣ ਭਾਵ ਕਿ ਬਿਰਹਣੀ ਆਪਣੇ ਪੁੱਤਰ ਦਾ ਵਿਛੋੜਾ ਸੀ ਜਿਹੜਾ, ਉਹ ਬਿਰਹੋਂ ਵਿੱਚ ਲਿਆ ਦਿੱਤਾ, ਤੇ ਇਸ ਤਕਦੀਰ ਨੇ ਮੈਨੂੰ ਪੁੱਤਰ ਦੇ ਮੇਲ ਦਾ ਸੁੱਖ ਨਹੀਂ ਦਿੱਤਾ। ਕਹਿੰਦੀ ਚਲੋ ਤਦਪ ਲਖੋ ਮੈਂ ਨਿਜ ਵਡ ਭਾਗੀ, ਸੁਤ ਉਤਸਵ ਅਰ ਦੇਖਣ ਲਾਗੀ। ਕਹਿੰਦੀ ਫਿਰ ਮੈਂ ਵੱਡੇ ਭਾਗਾਂ ਵਾਲੀ ਹਾਂ। ਕਿਵੇਂ? ਕਹਿੰਦੇ ਆਪੇ ਆਪ ਨੂੰ ਮੈਂ ਵਡਭਾਗਣ ਸਮਝਦੀ ਹਾਂ, ਮੰਨਦੀ ਹਾਂ, ਕਿਉਂਕਿ ਹੁਣ ਆਹ ਪੁੱਤਰ ਦਾ ਜਿਹੜਾ ਵਿਆਹ ਵਾਲਾ ਉਤਸਵ ਹੈ, ਮੰਗਣੀ ਵਾਲਾ ਜਿਹੜਾ ਉਤਸਵ ਸੀ, ਇਹ ਮੈਂ ਹੁਣ ਵੇਖਣ ਲੱਗੀ ਹਾਂ।
ਤੇ ਇਸ ਕਰਕੇ ਮੇਰੇ ਬੜੇ ਵੱਡੇ ਭਾਗ ਆ। ਬਾਰ ਬਾਰ ਜਾਵੀ ਬਲਿਹਾਰੀ, ਤ੍ਰਿਪਤ ਨਾ ਭਿਖ ਸੁਤ ਮੂਰਤ ਚਾਰੀ। ਹੁਣ ਮਾਤਾ ਜੀ ਪੁੱਤਰ ਤੋਂ ਦਾ ਸੁੰਦਰ ਜਿਹੜਾ ਮੁਖੜਾ ਵੇਖ ਵੇਖ ਕੇ ਬਲਿਹਾਰ ਜਾਂਦੀ ਹੈ ਤੇ ਉਹਨਾਂ ਨੂੰ ਦੇਖ ਕੇ ਰੱਜਦੀ ਨਹੀਂ। ਸ੍ਰੀ ਨਾਨਕ ਪੁਨ ਉਠ ਸੁਖ ਦਾਤਾ, ਜਾਏ ਕਰੀ ਬੰਦਨ ਪਿਤ ਭਰਾਤਾ। ਕਹਿੰਦੇ ਫਿਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਮਾਤਾ ਜੀ ਨੂੰ ਮਿਲ ਕੇ ਉੱਠੇ ਨੇ ਤੇ ਉੱਠ ਕੇ ਜਾ ਕੇ ਫਿਰ ਚਾਚਾ ਜਿਹੜੇ ਕਾਲੂ ਜੀ, ਪਿੱਤ ਭਰਾਤਾ, ਪਿਤਾ ਦੇ ਭਰਾ, ਚਾਚਾ ਸਤਿਕਾਰਯੋਗ ਲਾਲੂ ਜੀ, ਉਹਨਾਂ ਦੇ ਕੋਲ ਜਾ ਕੇ ਪ੍ਰਣਾਮ ਕੀਤਾ। ਤੇ ਲਾਲੂ ਚਾਚਾ ਜੀ ਨੇ ਪ੍ਰੇਮ ਨਾਲ ਆਪ ਜੀ ਨੂੰ ਜੱਫੀ ਪਾ ਕੇ ਤੇ ਆਪ ਦੇ ਚੰਨ ਮੁਖੜੇ ਨੂੰ ਵੇਖ ਕੇ ਖੁਸ਼ ਹੋ ਕੇ ਹੋਣ ਲੱਗੇ ਨੇ। ਉਹਨਾਂ ਆਪ ਜੀ ਨੂੰ ਗਲ ਨਾਲ ਲਾ ਕੇ ਇਉਂ ਸੁੱਖ ਪ੍ਰਾਪਤ ਕੀਤਾ ਜਿਸ ਤਰ੍ਹਾਂ ਕੋਈ ਕੰਜੂਸ ਬੰਦੇ ਨੂੰ ਧਨ ਮਿਲ ਜਾਂਦਾ ਹੋਵੇ, ਐ ਉਹਨੂੰ ਸੁੱਖ ਮਿਲਿਆ। ਤਾਂ ਫਿਰ ਚਾਚਾ ਜੀ ਬੋਲੇ ਨੇ, ਕਹਿੰਦੇ, ਜਨਮਿਓ ਹਮ ਘਰ ਸੁਤ ਸੁਖਦਾਈ, ਨਿਰਮਲ ਕੀਨੀ ਕੁਲ ਇਹ ਜਾਈ। ਹੁਣ ਸਤਿਕਾਰਯੋਗ ਚਾਚਾ ਜੀ ਕਾਲੂ ਜੀ ਬੋਲੇ ਨੇ, ਕਹਿੰਦੇ ਵੀ ਸਾਡੇ ਘਰ ਵਿੱਚ ਇਹ ਸੁੱਖ ਦੇਣ ਵਾਲਾ ਪੁੱਤਰ ਜਨਮਿਆ, ਇਸ ਔਲਾਦ ਨੇ ਜਨਮ ਲੈ ਕੇ ਸਾਰੀ ਹੀ ਕੁੱਲ ਨੂੰ ਸ੍ਰੇਸ਼ਟ ਬਣਾ ਦਿੱਤਾ। ਅਗਰਜ ਕੀ ਪਰਮੇਸ਼ਰ ਜਾਣੈ, ਕਰ ਹਿਤ ਲਾਲੂ ਬਚਨ ਬਖਾਨੈ। ਕਹਿੰਦੇ ਵੀ ਬਾਕੀ ਜਿਹੜੀ ਗਾਂਹ ਦੀ ਗੱਲ ਹੈ, ਅਗਰਜ ਅੱਗੇ ਦੀ ਗੱਲ ਜਿਹੜੀ ਹੈ, ਉਹ ਤਾਂ ਪਰਮਾਤਮਾ ਜਾਣਦਾ ਵੀ ਅੱਗੇ ਕੀ ਬਣਦਾ। ਲਾਲੂ ਨੇ ਪ੍ਰੇਮ ਸਹਿਤ ਇਹ ਗੱਲ ਆਖਣ ਕੀਤੀ। ਫਿਰ ਦੁੱਖ ਨਾਸਕ ਧੰਨ ਗੁਰੂ ਨਾਨਕ ਦੇਵ ਜੀ ਨੇ ਉੱਠ ਕੇ ਆਪਣੇ ਨਾਨਾ ਜੀ ਨੂੰ ਚਰਨ ਬੰਦਨਾ ਕੀਤੀ। ਨਾਨਕ ਜੀ ਨੂੰ ਬਾਹੋਂ ਫੜ ਕੇ ਆਪਣੇ ਗਲ ਨਾਲ ਲਾ ਲਿਆ। ਖੁਸ਼ੀ ਦੇ ਹੰਝੂ ਅੱਖਾਂ ਵਿੱਚ ਉਮੜ ਆਏ ਨੇ। ਉੱਥੇ ਕੋਈ ਵੀ ਮੰਗਤਾ ਨਹੀਂ ਸੀ ਦਿਸਦਾ। ਇਸ ਲਈ ਨਾਨਾ ਜੀ ਦੋਹਤੇ ਨੂੰ ਜੱਫੀ ਵਿੱਚੋਂ ਛੱਡਣਾ ਨਹੀਂ ਸੀ ਚਾਹੁੰਦੇ। ਤੇ ਗੁਰੂ ਨਾਨਕ ਦੇਵ ਜੀ ਦੀ ਨਾਨੀ ਦਾ ਨਾਂ ਭਰਾਈ ਸੀ। ਉਹ ਮੁਖੋਂ ਬੋਲੀ, ਹੁਣ ਕੀ ਕਹਿੰਦੀ? ਕਹਿੰਦੀ, ਮੁਕਤਹੁ ਅਬ ਨਿਜ ਅੰਕ ਤੇ ਕਰ ਸਨੇਹ ਤੁਮ ਲੀਨ। ਆਪਣੇ ਪਤੀ ਨੂੰ, ਭਾਵ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਨਾ ਜੀ, ਉਹਨਾਂ ਨੂੰ ਨਾਨੀ ਜੀ ਬੋਲਣ ਲੱਗੇ ਨੇ। ਕਹਿੰਦੀ ਵੀ ਛੱਡੋ ਹੁਣ, ਛੱਡ ਦਿਓ ਹੁਣ ਤੁਸੀਂ ਆਪਣੀ ਜੱਫੀ ਵਿੱਚੋਂ, ਤੁਸੀਂ ਬਹੁਤ ਪਿਆਰ ਕਰ ਲਿਆ। ਮਿਲਹਿ ਅਪਰ ਸੋ ਪ੍ਰੇਮ ਧਾਰ, ਬਿਰਹੈ ਕਰੈ ਸੁਭ ਛੀਨ। ਤੇ ਕਹਿਣ ਲੱਗੀ ਵੀ ਦੂਜਿਆਂ ਨੂੰ ਵੀ ਮਿਲ ਲੈਣ ਦਿਓ। ਹੁਣ ਨਾਨਾ ਜੀ ਨੇ ਜੱਫੀ ਪਾ ਕੇ ਆਪਣੇ ਸੀਨੇ ਨਾਲ ਲਾਇਆ ਤੇ ਛੱਡਦੇ ਨਹੀਂ। ਤਾਂ ਨਾਨੀ ਜੀ ਕਹਿੰਦੀ ਵੀ ਦੂਜਿਆਂ ਨੂੰ ਮਿਲ ਲਵੇ ਤੇ ਪ੍ਰੇਮ ਕਰਕੇ ਸਾਰਿਆਂ ਦਾ ਵਿਛੋੜਾ ਦੂਰ ਕਰ ਦੇਣ। ਨਾਨੇ ਨੇ ਫਿਰ ਆਖਿਆ ਵੀ ਮੈਂ ਨਹੀਂ ਛੱਡਣਾ ਜਦੋਂ ਤੱਕ ਮੇਰੀ ਇੱਛਾ ਪੂਰੀ ਨਹੀਂ ਹੁੰਦੀ। ਮੈਂ ਆਪਦੀ ਹਿਰਦੇ ਛਾਤੀ ਨਾਲ ਤਦੋਂ ਛੱਡਾਂਗਾ, ਮੈਂ ਉਦੋਂ ਇਹਨੂੰ ਛੱਡਾਂਗਾ ਜਦੋਂ ਮੈਂ ਇਹਦੇ ਸਿਰ ਉੱਤੋਂ ਬਹੁਤ ਸਾਰਾ ਧਨ ਆਪਣੇ ਹੱਥ ਨਾਲ ਵਾਰਾਂ, ਵੀ ਸਿਰ ਦੇ ਉੱਤੋਂ ਧਨ ਜਿਹੜਾ ਵਾਰਨਾ ਕਰਾਂ, ਫਿਰ ਇਹਨੂੰ ਮੈਂ ਛੱਡਣਾ। ਜੋ ਰੀਤੀ ਰਿਵਾਜ ਸਨ, ਸੁਣਤ ਭਰਾਈ ਬਚਨ ਅਲਾਵੇ, ਕਰੋ ਨਿਛਾਵਰ ਜੋ ਮਨ ਭਾਵੈ। ਤੇ ਇਹ ਸੁਣ ਕੇ ਮਾਤਾ ਭਰਾਈ ਜੀ ਬੋਲੇ, ਕਹਿੰਦੇ ਜੀ ਜੋ ਤੁਹਾਡਾ ਮਨ ਭਾਉਂਦਾ ਉਹ ਤੁਸੀਂ ਕਰਨਾ ਕਰੋ, ਉਹ ਵਾਰਨਾ ਕਰ ਲਵੋ। ਤੇ ਰਾਮਾ ਕੈ ਕੋ ਆਏ ਨਾ ਮੰਗਣ। ਰਾਮਾ ਕਹਿੰਦਾ ਵੀ ਮੈਨੂੰ ਇੱਥੇ ਕੋਈ ਮੰਗਣ ਵਾਲਾ ਭਾਵ ਕੋਈ ਲਾਗੀ ਨਹੀਂ ਨਜ਼ਰ ਆਉਂਦਾ, ਮੈਂ ਪੈਸੇ ਦੇਊਂ ਕਿਹਨੂੰ? ਕਿਉਂਕਿ ਸਿਰ ਵਾਰਨੇ ਜਿਹੜੇ ਕੀਤੇ ਜਾਂਦੇ ਹੈ, ਅੱਜ ਵੀ ਰਿਵਾਜ ਹੈ, ਸਿਰ ਵਾਰਨਾ ਕਰਕੇ ਜਿਹੜਾ ਉਹ ਕਿਸੇ ਲਾਗੀ ਨੂੰ ਦਿੱਤਾ ਜਾਂਦਾ ਹੁੰਦਾ। ਕਹਿੰਦੇ ਵੀ ਕੋਈ ਨੇੜੇ ਕੋਈ ਮੰਗਤਾ ਨਹੀਂ, ਕੋਈ ਲਾਗੀ ਨਹੀਂ, ਇਹ ਜਿਹੜਾ ਮੈਂ ਸਿਰ ਵਾਰਨਾ ਕਰੂੰ ਤਾਂ ਮੈਂ ਦੇਊਂ ਕਿਹਨੂੰ? ਦੇਊ ਨਿਛਾਵਰ ਕਰ ਇਹ ਆਂਗਣ, ਵਿਹੜੇ ਵਿੱਚ ਕਿਸ ਨੂੰ ਮੈਂ ਦੇਣਾ ਕਰਾਂ? ਤਾਂ ਫਿਰ ਬੇਬੇ ਨਾਨਕੀ ਨੇ ਆਪਣੀ ਨੌਕਰਾਣੀ ਜਿਹੜੀ ਤੁਲਸਾ ਸੀ ਨਾ, ਤੁਲਸਾ ਉਹਨਾਂ ਦੇ ਘਰ ਵਿੱਚ ਨੌਕਰਾਣੀ ਸੀ ਬੇਬੇ ਨਾਨਕ ਜੀ ਦੇ ਘਰ ਦੇ ਅੰਦਰ, ਉਹਨੂੰ ਭੇਜਿਆ। ਕਹਿੰਦੇ ਕੋਈ ਮੰਗਤਾ ਉੱਥੇ ਕੋਲ ਲੈ ਕੇ ਆ, ਵੀ ਸੱਦ ਕੇ ਲਿਆ ਕਿਸੇ ਨੂੰ। ਜਦੋਂ ਉਸਨੇ ਜਾਣ ਲਿਆ ਕਿ ਮੰਗਤੇ ਉੱਥੇ ਆ ਗਏ ਹਨ ਤਾਂ ਉਹ 20 ਰੁਪਏ ਦੇ ਕੇ ਟਕੇ ਭਾਨ ਮੰਗਵਾਏ ਗਏ। 10 ਰੁਪਈਆਂ ਦੇ ਟਕੇ ਨਾਨੀ ਨੇ, ਪੰਜਾਂ ਦੇ ਮਾਮੇ ਨੇ ਸੁੱਖਾਂ ਦੇ ਘਰ ਗੁਰੂ ਜੀ ਉੱਤੋਂ ਵਾਰਨੇ ਕੀਤੇ। ਵਿਹੜਾ ਮੰਗਤ ਨਾਲ ਭਰ ਗਿਆ, ਦਾਨ ਲੈਣ ਹਿੱਤ ਬਹੁਤ ਭੀੜ ਹੋ ਗਈ। ਕਿਸ਼ਨੇ ਨੇ ਪਿਤਾ ਭਾਵ ਨਾਨੇ ਨੇ ਹੋਰ ਧਨ ਮੰਗਵਾਇਆ, ਸਭ ਨੂੰ ਦਾਨ ਦਿੱਤਾ, ਕੋਈ ਖਾਲੀ ਨਹੀਂ ਛੱਡਿਆ। ਉਹ ਨਾਨਕਿਆਂ ਨੇ ਬਹੁਤ ਜਿਹੜੀ ਸੀ ਉਹ ਖੁਸ਼ੀ ਜਿਹੜੀ ਮਨਾਉਣਾ ਕੀਤੀ ਹੈ। ਅਤੇ ਜਿਵੇਂ ਕਿ ਸੁੰਦਰ ਰਸਮ ਵਿਆਹ ਦੇ ਸਮਾਨ ਹੁੰਦੀ, ਉਹ ਸਾਰੀ ਰਸਮ ਜਿਹੜੀ ਉਹਨਾਂ ਨੇ ਨਾਨਕਿਆਂ ਨੇ ਆਪਣਾ ਬਣਦਾ ਜਿਹੜਾ ਸੀ ਮਾਨ ਸਨਮਾਨ ਕੀਤਾ ਗਿਆ। ਸਾਰਿਆਂ ਨੂੰ ਉਸ ਸਥਾਨ 'ਤੇ ਮਿਲ ਕੇ ਬੜਾ ਆਨੰਦ ਮਾਣਿਆ। ਉਹਨਾਂ ਨੇ ਆਪਣਾ ਸੁੰਦਰ ਜਸ ਇਉਂ ਫੈਲਾਇਆ ਮਾਨੋ ਜਿਵੇਂ ਚੰਦਰਮਾ ਪ੍ਰਗਟ ਕਰ ਦਿੱਤਾ ਜਾਂਦਾ। ਉੱਥੇ ਇੱਕ ਦਿਨ ਟਿਕੇ ਹੈ ਤੇ ਫਿਰ ਮੂਲੇ ਦੇ ਪਿੰਡ ਵਾਲੇ ਪਾਸੇ ਚਾਲੇ ਪਾ ਦਿੱਤੇ ਨੇ, ਪੱਖੋ ਕੇ ਰੰਧਾਵੇ, ਜਿੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਸਹੁਰਾ ਪਿੰਡ ਹੈ, ਉਧਰ ਨੂੰ ਚਾਲੇ ਪਾ ਦਿੱਤੇ ਗਏ। ਤੇ ਪਰਮਾਨੰਦ ਦੇ ਪੁੱਤਰ ਜੈ ਰਾਮ ਨੇ ਆਪਣੇ ਉਦੇਸ਼ ਵਾਲੇ ਕੰਮ ਭਾਵ ਕਿ ਮੰਗਣੀ ਦੇ ਜਾਣ ਦੀ ਤਿਆਰੀ ਕਰ ਲਈ। ਰਾਮਾ, ਕ੍ਰਿਸ਼ਨਾ, ਕਾਲੂ ਤੇ ਲਾਲੂ ਕਰਵਾ ਗੁਰੂ ਜੀ ਦੇ ਨਾਨਾ, ਮਾਮਾ, ਪਿਤਾ, ਚਾਚਾ ਮਨ ਵਿੱਚ ਖੁਸ਼ੀ ਲੈ ਕੇ ਛੇਤੀ ਛੇਤੀ ਉੱਥੋਂ ਸੁਲਤਾਨਪੁਰ ਤੋਂ ਤੁਰੇ ਨੇ।
ਅਤੇ ਹੌਲੀ ਹੌਲੀ ਅਗਲਾ ਪੰਧ ਤੁਰਦੇ ਗਏ ਤੇ ਅੰਤ ਨੂੰ ਵਡਭਾਗੇ ਪਿੰਡ ਭਾਵ ਕਿ ਮੂਲੇ ਦੀ ਨਗਰੀ ਦੇ ਨੇੜੇ ਜਾ ਪਹੁੰਚੇ। ਹੁਣ ਉਸਨੇ ਇੱਕ ਨਿਧਾ ਨਾਮੀ ਜਿਹੜਾ ਬ੍ਰਾਹਮਣ ਸੀ, ਬ੍ਰਾਹਮਣ ਨੂੰ ਅੱਗੇ ਮੂਲੇ ਦੇ ਘਰ ਵਿੱਚ ਭੇਜ ਦਿੱਤਾ ਗਿਆ। ਸੁਨੇਹਾ ਦਿੱਤਾ ਗਿਆ, ਮੂਲੇ ਨੂੰ ਖਬਰ ਕਰੋ ਕਿ ਭਾਈ ਜਿਹੜੀ ਬੇਦੀ ਕੁੱਲ ਦੇ ਸਾਰੇ ਜਿਹੜੇ ਪਰਿਵਾਰ ਆਏ ਹਨ, ਥੈਲੀ ਖਿੱਚਣ ਭਾਵ ਕਿ ਸ਼ਗਨ ਪਾਉਣ ਦਾ ਕੰਮ, ਸ਼ਗਨ ਪਾਉਣ ਲਈ ਆਏ ਨੇ, ਉਹਨਾਂ ਨੂੰ ਜਾ ਕੇ ਉਹ ਆਖ ਦਿਓ ਉਹ ਸਾਰਾ ਆਪਣਾ ਭਾਈਚਾਰਾ ਜਿਹੜਾ ਇਕੱਠਾ ਕਰਨ। ਬ੍ਰਾਹਮਣ ਨਿਧਾ ਬ੍ਰਾਹਮਣ ਸੀ ਜਿਹੜਾ ਘਰ ਗਿਆ ਤੇ ਮੂਲੇ ਨੂੰ ਵੇਖਦਿਆਂ ਹੀ ਉਸ ਨੇ ਆਸੀਸ ਦਿੱਤੀ, ਪਰਮੇਸ਼ਰ ਚਿਰੰਜੀਵ ਕਰੇ। ਮੂਲੇ ਨੇ ਬ੍ਰਾਹਮਣ ਨਮਸਕਾਰ ਕੀਤੀ, ਉਸ ਨੂੰ ਸਨਮਾਨ ਸਹਿਤ ਆਸਣ ਦੇ ਕੇ ਬਿਠਾਉਣਾ ਕੀਤਾ ਤੇ ਫਿਰ ਮੂਲਾ ਪੁੱਛਦਾ ਵੀ ਭਾਈ ਤੁਸੀਂ ਕਿੱਥੋਂ ਆਏ ਹੋ, ਆਪਣੀ ਸਾਰੀ ਗੱਲ ਮੈਨੂੰ ਦੱਸਣਾ ਕਰੋ, ਕਿਹੜੇ ਕਾਰਜ ਲਈ ਆਏ ਹੋ, ਕਿੱਥੋਂ ਆਏ ਹੋ। ਇਹ ਸੁਣ ਕੇ ਬ੍ਰਾਹਮਣ ਬੋਲਿਆ, ਜੀ ਮੈਂ ਸੁਲਤਾਨਪੁਰ ਨਗਰ ਤੋਂ ਆਇਆ ਵਾਂ, ਮੈਨੂੰ ਪਰਮਾਨੰਦ ਨੇ ਤੁਹਾਡੇ ਕੋਲ ਘੱਲਿਆ, ਤੁਹਾਡੇ ਘਰ ਬੇਦੀ ਪਰਿਵਾਰ ਵਾਲੇ ਆਏ ਹਨ, ਇਹ ਜਾਣ ਲਓ ਕਿ ਸ਼ਗਨ ਪਾਉਣ ਦੀ ਰਸਮ ਲਈ ਆਏ ਨੇ ਤੇ ਮੇਰਾ ਆਉਣਾ ਤੁਹਾਨੂੰ ਮਤਲਬ ਹੈ ਖਬਰ ਦੇਣਾ, ਤੁਹਾਨੂੰ ਪਹਿਲਾਂ ਦੱਸਣਾ ਵੀ ਭਾਈ ਉਹ ਆ ਰਹੇ ਨੇ, ਨੇੜੇ ਆ ਗਏ ਆ। ਇਹ ਸੁਣ ਕੇ ਮੂਲੇ ਨੇ ਬ੍ਰਾਹਮਣ ਨੂੰ ਕਿਹਾ, ਬਹੁਤ ਚੰਗਾ ਹੋਇਆ ਆਏ ਹੋ, ਮੇਰੇ ਸਿਰ ਮੱਥੇ ਤੇ। ਉਸਨੇ ਤੁਰੰਤ ਹੀ ਜਿੱਥੇ ਕਿਤੇ ਭਾਵ ਥਾਂ ਪਰ ਥਾਂ ਨੌਕਰ ਘੱਲ ਦਿੱਤੇ, ਸਾਰਾ ਜਿਹੜਾ ਸੀ ਪ੍ਰਬੰਧ ਕਰ ਦਿੱਤਾ ਗਿਆ, ਸਾਰਾ ਸਮਾਨ ਜਿਹੜਾ ਸੀ ਉਹ ਮੰਗਵਾ ਲਿਆ। ਫਿਰ ਬ੍ਰਾਹਮਣ ਨੂੰ ਭੇਜ ਕੇ ਕੁੜਮ ਜੀ ਵੱਲ ਸੱਦਾ ਘੱਲ ਦਿੱਤਾ ਤੇ ਸਾਰੇ ਜਣੇ ਮੂਲੇ ਦੇ ਘਰ ਚਲੇ ਆਏ ਆ, ਪੁੱਜ ਗਏ। ਰਲ ਮਿਲ ਕੇ ਚੰਗੀ ਕੁੱਲ ਦੀ ਰੀਤੀ ਪੂਰੀ ਕੀਤੀ ਹੈ। ਨਵੇਂ ਸੰਬੰਧਾਂ ਦੀ ਪ੍ਰੀਤ ਤੇ ਵਾਧੇ ਕਾਰਨ ਬਹੁਤ ਪ੍ਰਸੰਨਤਾ ਹੋਈ। ਭਾਵ ਕਿ ਨਵੇਂ ਪਰਿਵਾਰ ਨਾਲ ਵਧਿਆ ਪ੍ਰੇਮ ਘੇਰਾ ਵੱਖ ਵੇਖ ਕੇ ਬੜੇ ਸਾਰੇ ਖੁਸ਼ ਹੋਏ ਵੀ ਚਲੋ ਇੱਕ ਪਰਿਵਾਰ ਨਾਲ ਜੁੜੇ ਆ। ਸ਼ਗਨ ਪਾਉਣ ਦੀ ਜੋ ਰਸਮ ਸੋਚ ਰੱਖੀ ਸੀ, ਪਰਮਾਨੰਦ ਜੈਰਾਮ ਦੇ ਜਿਹੜੇ ਪਿਤਾ ਸਨ, ਬੇਬੇ ਨਾਨਕੀ ਜੀ ਦੇ ਸਹੁਰਾ ਜੀ, ਉਹਨਾਂ ਨੇ ਉਦੋਂ ਸਾਰੀ ਕੀਤੀ ਲਾਗ ਦੀ ਜੋ ਵੀ ਰਹੁ ਸੀ ਉਹਨਾਂ ਨੇ ਕੀਤੀ ਹੈ। ਉਹ ਦੋਵੇਂ ਧਿਰਾਂ ਵੱਲੋਂ ਪੂਰੀ ਹੋਈ, ਸਾਰਿਆਂ ਨੂੰ ਵਧਾਈਆਂ ਦੀ ਵਿਛਾੜ ਮਿਲੀ ਤੇ ਰਸਮਾਂ ਪੂਰੀ ਕਰਕੇ ਫਿਕਰ ਦੂਰ ਕਰ ਦਿੱਤਾ ਗਿਆ। ਵੱਖਰਾ ਭਾਵ ਕਿ ਇਕੱਲਾ ਕਰਕੇ ਕਾਲੂ ਜੀ ਨੇ ਬੇਬੇ ਨਾਨਕੀ ਦੇ ਸਹੁਰੇ ਨੂੰ ਕਿਹਾ, ਪਰਮਾਨੰਦ ਜੀ ਨੂੰ, ਕਿ ਹੇ ਸੁੱਖਾਂ ਦੀ ਖਾਣ ਪਰਮਾਨੰਦ ਜੀ, ਸੁਣੋ, ਤੁਸੀਂ ਮੂਲੇ ਤੋਂ ਵਿਆਹ ਦੀ ਤਰੀਕ ਮੰਗੋ, ਸਾਹੇ ਦੀ ਤਰੀਕ ਮੰਗਣਾ ਕਰੋ ਵੀ ਆਪਾਂ ਵਿਆਹ ਵੀ ਕਰੀਏ, ਭਲੀ ਭਾਂਤ ਪ੍ਰਕਾਰ ਹੋ ਜਾਵੇ ਜਿਹੜਾ ਵਿਆਹ।
ਤਾਂ ਪਰਮਾਨੰਦ ਨੇ ਮੂਲੇ ਨੂੰ ਵੱਖਰਾ ਕਰਕੇ ਸਾਰੀ ਰਸਮ ਦੀ ਜਿਹੜੀ ਮਿਉਂਤ ਸੀ ਉਹ ਦੱਸੀ ਕਿ ਲੜਕੀ ਤੇ ਲੜਕਾ ਵਰ ਜਵਾਨ ਉਮਰ ਦੇ ਹਨ, ਸੋ ਵਰਤਾਰਾ ਰੀਤੀ ਜਾਣ ਕੇ ਸਾਹਾ ਲਿਖਣਾ ਕਰੋ ਜੀ। ਇਹ ਸੁਣ ਕੇ ਮੂਲਾ ਬੋਲਿਆ, ਮੈਂ ਤੁਹਾਡੀ ਗੱਲ ਨਹੀਂ ਮੰਨਦਾ। ਕਹਿਣ ਲੱਗੇ ਵੀ ਇੱਕ ਵਰ੍ਹਾ ਲੰਘਣ ਮਗਰੋਂ ਹੀ ਮੈਂ ਚੰਗੀ ਤਰ੍ਹਾਂ ਸਾਹਾ ਲਿਖ ਕੇ ਘੱਲਾਂਗਾ ਜੀ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।